ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਬਹੁਤ ਸਾਰੇ ਭਰਾਵਾਂ ਦੀਆਂ ਨਾ ਬੱਕਰੀਆਂ ਸੂੰਦੀਆਂ ਨੇ ਤੇ ਉਹਨਾਂ ਦੀਆਂ ਦੋਨੇ ਲੱਤਾਂ ਵੀ ਬਾਹਰ ਆਈਆਂ ਹੁੰਦੀਆਂ ਤੇ ਬੱਚਾ ਨਹੀਂ ਬਾਹਰ ਆਉਂਦਾ ਜਦੋਂ ਅਸੀਂ ਲੱਤਾਂ ਖਿੱਚਦੇ ਹਾਂ। ਉਹਦੇ ਵਿੱਚ ਇੱਕ ਬਹੁਤ ਵੱਡਾ ਕਾਰਨ ਹੋ ਜਾਂਦਾ ਹੈ। ਕਈ ਵਾਰ ਕੀ ਹੁੰਦਾ ਨਾ, ਜਦੋਂ ਬੱਕਰੀ ਸੂੰਦੀ ਆ, ਬੱਚੇ ਦੀ ਇੱਕ ਅਗਲੀ ਤੇ ਇੱਕ ਪਿਛਲੀ ਲੱਤ ਬਾਹਰ ਆ ਜਾਂਦੀ ਹੈ। ਤੇ ਹੁਣ ਮੈਂ ਨਵੇਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਜੇ ਤੁਸੀਂ ਅਗਲੀ ਤੇ ਪਿਛਲੀ ਲੱਤ ਚੈੱਕ ਕਰਨੀ ਆ, ਉਹ ਕਿਵੇਂ ਹੁੰਦੀ, ਇਹਦੀ ਪਹਿਚਾਨ ਕੀ ਹੁੰਦੀ ਹੈ। ਆਮ ਤੌਰ ਤੇ ਬੱਕਰੀ ਨੇ ਇਸ ਤਰੀਕੇ ਨਾਲ ਸੂਣਾ ਹੁੰਦਾ ਹੈ। ਇਹ ਇੱਥੇ ਬੂਥ ਹੁੰਦੀ ਹੈ, ਇਸ ਤਰੀਕੇ ਨਾਲ ਸੂਣਾ ਹੁੰਦਾ ਹੈ। ਇੱਥਾਂ ਹਮੇਸ਼ਾ ਲੱਤਾਂ ਜਿਹੜੀਆਂ ਆ ਬਾਹਰ ਆਉਂਦੀਆਂ ਨੇ ਦੋਨੇ ਮੂਹਰਲੀਆਂ। ਜਦੋਂ ਮੂਹਰਲੀਆਂ ਲੱਤਾਂ ਬਾਹਰ ਆਉਂਦੀਆਂ ਨੇ, ਮੂਹਰਲੀ ਲੱਤ ਹਮੇਸ਼ਾ ਪਿੱਛੇ ਨੂੰ ਮੁੜੂਗੀ। ਹੁਣ ਤੁਸੀਂ ਦੇਖੋਗੇ, ਆ ਦੇਖੋ, ਤੁਹਾਡੇ ਸਾਹਮਣੇ ਆ, ਪਿਛਲੀ ਐਂ ਪਿੱਛੇ ਨੂੰ ਮੁੜਨਗੀਆਂ ਮੂਹਰਲੀਆਂ ਲੱਤਾਂ। ਜੇ ਮਗਰਲੀ ਲੱਤ ਬਾਹਰ ਆ ਗਈ, ਇਹਦਾ ਇੱਕ ਸਭ ਤੋਂ ਸੌਖਾ ਤਰੀਕਾ ਇਹ ਆ, ਮੂਹਰਲੀ ਲੱਤ ਹਮੇਸ਼ਾ ਪਿੱਛੇ ਨੂੰ ਮੁੜੂਗੀ, ਮਗਰਲੀ ਲੱਤ ਪਿੱਛੇ ਨੂੰ ਨਹੀਂ ਮੁੜਦੀ। ਇਹ ਹਮੇਸ਼ਾ ਮੂਹਰ ਨੂੰ ਮੁੜੂਗੀ, ਇਸ ਤਰੀਕੇ ਨਾਲ ਮੂਹਰ ਨੂੰ ਬੈਂਡ ਹੋਊਗੀ ਤੇ ਇਹ ਹੈਗੀ ਪਿੱਛੇ ਨੂੰ ਹੋਊਗੀ। ਇਹ ਚੀਜ਼ ਨੋਟ ਕਰ ਸਕਦੇ ਹੋ। ਇੱਕ ਹੋਰ ਇਹਦੀ ਨਿਸ਼ਾਨੀ ਹੈ, ਮਗਰਲੀ ਲੱਤ ਦੇ ਪਿੱਛੇ ਇੱਥੇ ਨਾ, ਇੱਥੇ ਆਹ ਹੱਡੀ ਹੁੰਦੀ ਆ। ਮੂਹਰਲੀ ਲੱਤ ਦੇ ਮੂਹਰੇ ਗੋਡਾ ਹੀ ਹੁੰਦਾ, ਪਿੱਛੇ ਹੱਡੀ ਨਹੀਂ ਹੁੰਦੀ। ਇਹ ਚੀਜ਼ ਜ਼ਰੂਰ ਨੋਟ ਕਰਿਓ। ਜੇ ਇਸ ਤਰੀਕੇ ਨਾਲ ਤੁਹਾਡੇ ਬੱਕਰੀ ਦੇ ਜਿਹੜੇ ਹੈਗੇ ਆ ਬੱਚੇ ਆ, ਉਹਨਾਂ ਦੀ ਮਗਰਲੀ ਮੂਹਰਲੀ ਲੱਤ ਆਉਂਦੀ ਆ, ਤਾਂ ਤੁਸੀਂ ਇੱਕ ਲੱਤ ਨੂੰ ਛੱਡ ਕੇ ਕੋਸ਼ਿਸ਼ ਕਰੋ ਦੂਜੀ ਮੂਹਰਲੀ ਲੱਤ ਲੱਭਣ ਦੀ। ਜੇ ਨਹੀਂ ਮੂਹਰਲੀ ਲੱਤ ਫਿਰ ਵੀ ਲੱਭ ਰਹੀ, ਫਿਰ ਕੋਸ਼ਿਸ਼ ਕਰੋ ਤੁਸੀਂ ਮੂੰਹ ਸਿਰ ਜੇ ਜ਼ਿਆਦੇ ਆ ਤਾਂ ਪਿਛਲੇ ਪਾਸੋਂ ਜੇ ਆਪਾਂ ਪੁੱਠ ਪੈਰਾ ਬੱਕਰੀ ਸਵਾਵਾਂਗੇ ਨਾ, ਉਹ ਸੌਖੀ ਸੂੰਦੀ ਆ। ਦੂਜੇ ਨੰਬਰ ਤੇ ਇਹਦੇ ਵਿੱਚ ਤੁਸੀਂ ਉਸ ਟਾਈਮ ਤੇ ਸਰੋਂ ਦਾ ਤੇਲ ਆਪਦੇ ਹੱਥਾਂ ਦੇ ਉੱਤੇ ਲਾਉਣਾ, ਐਂਟੀਬਾਇਓਟਿਕ ਹੁੰਦਾ। ਬੱਕਰੀ ਦੀ ਬੱਚੇਦਾਨੀ ਦੇ ਵਿੱਚ ਘੱਟੋ ਘੱਟ ਤੁਸੀਂ 10 ml ਦੀਆਂ ਤਿੰਨ ਚਾਰ ਸਰਿੰਜਾਂ ਜਿਹੜੀਆਂ ਉਹਦੇ ਬੱਚੇਦਾਨੀ ਦੇ ਵਿੱਚ ਪਾ ਦਿਓ, ਜਿਹਦੇ ਨਾਲ ਰਾਹ ਜ਼ਿਆਦਾ ਖੁੱਲ੍ਹ ਜਾਂਦਾ ਤੇ ਬੱਚਾ ਉਸ ਤਰੀਕੇ ਨਾਲ ਹੀ, ਚਾਹੇ ਅੰਗ ਮੁੜਿਆ ਜਾਂ ਸਿੱਧਾ ਹੈਗਾ, ਉਸ ਤਰੀਕੇ ਨਾਲ ਬੱਕਰੀ ਦੀ ਡਿਲੀਵਰੀ ਹੋ ਜਾਂਦੀ ਹੈ। ਮੇਰੀਆਂ ਇਸ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।